ਸਾਡੇ ਵਿਚਾਰ ਟਕਰਾ ਗਏ, ਸਾਡੇ ਅੰਦਰ Dubidha ਆ ਗਈ, ਅਸੀਂ ਜੀਵਨ ਦੀ ਬਾਜੀ ਹਾਰ ਗਏ। ਜਿਹੜਾ ਖੇਲ ਵਾਸਤੇ ਅਸੀਂ ਜਨਮ ਲਿਆ ਸੀ, ਜਿਹੜਾ ਸਿੱਖ ਕੇ ਆਏ ਸੀ ਖੇਲਣਾ, ਉਹ ਬਾਜੀ ਹਾਰ ਗਿਆ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਫਿਰ ਦੱਸਦੇ ਨੇ, ਮਰਨ ਲਖਾਏ ਮੰਡਲ ਮੈਂ ਆਏ। ਅਸੀਂ ਸਾਰਾ ਕੁਝ ਸਿੱਖ ਕੇ ਤੇ ਫਿਰ ਲਿਖ ਕੇ ਦਿੱਤਾ ਵੀ ਠੀਕ, ਅਸੀਂ ਹੁਣ ਖਿਲਾੜੀ ਪੂਰੇ ਬਣ ਚੁੱਕੇ, ਭੇਜੋ। ਇੱਥੇ ਆ ਕੇ ਨਾ ਖੇਲ ਸਮਝਣ ਕਰਕੇ ਬਾਜੀ ਹਾਰ ਕੇ, ਸਾਡੇ ਅੰਦਰ ਵਿਚਾਰਾਂ ਟਕਰਾਅ ਹੋਣ ਕਰਕੇ Dubidha ਖੜੀ ਹੋ ਗਈ। ਮਹਾਰਾਜ ਕਹਿੰਦੇ ਨੇ, ਮਰਨ ਲਖਾਏ ਮੰਡਲ ਮੈਂ ਆਏ, ਜਨਮ ਪਦਾਰਥ Dubidha ਖੋਵੈ, ਆਪ ਨਾ ਚੀਨਸ ਭਰਮ ਭਰਮ ਰੋਵੇ। ਸਾਡੇ ਅੰਦਰ ਜਦੋਂ ਵਿਚਾਰਾਂ ਦਾ ਟਕਰਾਅ ਹੋ ਜਾਂਦਾ ਹੈ, ਇੱਕ ਦੂਜੇ ਪ੍ਰਤੀ ਨਫ਼ਰਤ, ਈਰਖਾ, ਦ્વੈਤ ਸਾਡੇ ਅੰਦਰ ਪੈਦਾ ਹੋ ਜਾਂਦੀ, ਜਿਸ ਕਰਕੇ ਅਸੀਂ ਆਪਣਾ ਸੋਚਣਾ ਛੱਡ ਦਿੰਦੇ ਹਾਂ, ਦੂਸਰੇ ਬਾਰੇ ਸੋਚੀ ਜਾਂਦੇ ਹਾਂ। ਤੇ ਪਤਾ ਉਦੋਂ ਲੱਗਦਾ ਜਦੋਂ ਦਿੱਤਾ ਹੋਇਆ ਸਮਾਂ ਤੇ ਸਵਾਸਾਂ ਦਾ ਤਨ ਖਤਮ ਹੋ ਜਾਂਦਾ ਹੈ, ਤੇ ਇਹ ਜਮਾਂ ਦਾ ਰੂਪ ਧਾਰਨ ਕਰਕੇ ਲੈਣ ਵਾਸਤੇ ਆ ਜਾਂਦੇ ਨੇ। ਉਦੋਂ ਪਤਾ ਲੱਗਦਾ ਇਹ ਤਾਂ ਸਾਡੇ ਸੰਗੀ ਸੀ, ਸਾਡੇ ਨਾਲ ਰਹਿੰਦੇ ਸੀ, ਹਰ ਵਕਤ ਸਾਡੇ ਨਾਲ ਰਹਿੰਦੇ ਸੀ।